ਮੈਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਬਿਆਨ ਸੁਣਿਆ ਵਾ। ਉਹ ਮੇਰਾ ਖਿਆਲ ਬਿਹਾਰ ਦੇ ਵਿੱਚ ਬੋਲ ਰਹੇ ਸੀ ਔਰ ਬਿਹਾਰ ਦੇ ਲੋਕਾਂ ਨੂੰ ਭੜਕਾ ਰਹੇ ਸੀਗੇ। ਬੜੇ ਅਫਸੋਸ ਦੀ ਗੱਲ ਹੈ ਕਿ ਇਸ ਲੈਵਲ ਦਾ ਇੱਕ ਸੀਨੀਅਰ ਆਗੂ, ਦੇਸ਼ ਦਾ ਪ੍ਰ- ਪ੍ਰਧਾਨ ਮੰਤਰੀ, ਉਹ ਕਹਿ ਰਿਹਾ ਵਾ ਕਿ ਪੰਜਾਬ ਚੋਂ ਇੱਕ ਸ਼ਾਹੀ congress ਦਾ ਲੀਡਰ। ਪਹਿਲੀ ਗੱਲ ਤਾਂ ਮੈਂ ਕੋਈ ਸ਼ਾਹੀ ਨਹੀਂਗਾ, ਮੈਂ ਤਾਂ ਇੱਕ ਸਧਾਰਨ ਨਾਰਮਲ ਇਨਸਾਨ ਹਾਂ ਤੇ ਨਾਰਮਲ ਪੋਲਿਟਿਕਸ ਕਰਦਾ। ਦੂਸਰੀ ਗੱਲ, ਉਹ ਕਹਿ ਰਹੇ ਕਿ ਪੰਜਾਬ में बिहारियों को congress ने आने से मना कर दिया है। ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਇਹ ਕਹਿ ਰਿਹਾ ਕਿ ਜਿੰਨੇ ਵੀ ਗੈਰ ਪੰਜਾਬੀ ਨੇ, ਉਹ ਪੰਜਾਬ ਵਿੱਚ ਜੀ ਸਦਕੇ ਆਉਣ, ਆਪਣੀ ਮਿਹਨਤ ਕਰਨ, ਮੁਸ਼ੱਕਤ ਕਰਨ, ਪੈਸੇ ਕਮਾਉਣ ਔਰ ਆਪਣੇ ਪਰਿਵਾਰਾਂ ਨੂੰ ਪਾਲਣ। ਸਾਨੂੰ ਕੋਈ ਮੁਸ਼ਕਲ ਨਹੀਂ ਗੀ। ਸਾਨੂੰ ਮੁਸ਼ਕਲ ਇਹ ਆ ਕਿ ਜਦੋਂ ਗੈਰ ਪੰਜਾਬੀ ਸਾਡੇ ਪੰਜਾਬ ਦੀਆਂ ਨੌਕਰੀਆਂ ਲੈ ਜਾਂਦੇ ਨੇ, ਕਿਉਂਕਿ ਭਗਵੰਤ ਮਾਨ ਜਿਹੜਾ ਸ਼ੋਰ ਮਚਾ ਰਿਹਾ ਕਿ ਮੈਂ ਚਾਲੀ ਹਜ਼ਾਰ ਨੌਕਰੀ ਦਿੱਤੀ ਆ। ਮੈਂ ਤਿੰਨ ਸੌ ਪਿੰਡਾਂ ਵਿੱਚ ਜਾ ਕੇ ਆਇਆ। ਮੈਂ ਤਿੰਨ ਸੌ ਪਿੰਡਾਂ 'ਚ ਪੁੱਛਿਆ ਕਿ ਤੁਹਾਨੂੰ ਨੌਕਰੀਆਂ ਮਿਲੀਆਂ? ਮੈਨੂੰ ਲੋਕੀ ਹੱਥ ਮਾਰ ਕੇ ਕਹਿੰਦੇ ਨੇ ਕਿ ਸਾਡੇ ਪਿੰਡ ਕੋਈ ਨੌਕਰੀ ਨਹੀਂ ਮਿਲੀ। ਤੇ ਮੈਂ ਇਸ ਕਰਕੇ ਇੱਕ ਬਿੱਲ ਪੇਸ਼ ਕੀਤਾ ਹੋਇਆ, ਪ੍ਰਾਈਵੇਟ ਮੈਂਬਰਸ ਬਿੱਲ, ਜਿਹੜਾ ਕਿ ਕੁਲਤਾਰ ਸੰਧਵਾਂ ਨੂੰ ਜਨਵਰੀ ਦੋ ਹਜ਼ਾਰ ਤੇਈ ਦਾ ਦਿੱਤਾ ਹੋਇਆ। ਮੈਂ ਉਹਦੇ 'ਚ ਮੰਗ ਕੀ ਕੀਤੀ ਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ, ਜਿਹਦੇ ਵਿੱਚ ਕੋਈ ਵੀ ਆਦਮੀ ਜਦੋਂ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ, ਉਹ ਜ਼ਮੀਨ ਖਰੀਦਣਾ ਚਾਹੁੰਦਾ, ਉਹ ਵੋਟਰ ਬਣਨਾ ਚਾਹੁੰਦਾ, ਉਹ ਨੌਕਰੀ ਖਰੀਦਣਾ ਨੌਕਰੀ ਕਰਨਾ ਚਾਹੁੰਦਾ, ਉਹ ਸਟੇਟ ਵੱਲੋਂ ਲਾਈਆਂ ਹੋਈਆਂ ਸ਼ਰਤਾਂ ਪੂਰੀਆਂ ਕਰੇ, ਜਿਵੇਂ ਹਿਮਾਚਲ ਪ੍ਰਦੇਸ਼ ਨੇ ਜਿਹੜੀਆਂ ਸ਼ਰਤਾਂ ਲਾਈਆਂ। ਮੈਂ ਉਸੇ ਦੇ ਘੋਖ ਕਰਕੇ ਇਹ ਸਪੀਕਰ ਵਿਧਾਨ ਸਭਾ ਕੋ ਬਿੱਲ ਦਿੱਤਾ ਹੋਇਆ ਔਰ ਅਗਰ ਇਸ ਤਰ੍ਹਾਂ ਨਾਲ ਹੋਵੇਗਾ, ਸਾਨੂੰ ਕੋਈ ਇਤਰਾਜ਼ ਨਹੀਂਗਾ। ਲੇਕਿਨ ਮੇਰੇ ਖਿਲਾਫ ਪ੍ਰੋਪੇਗੈਂਡਾ ਇਹ ਬਣਾਇਆ ਜਾ ਰਿਹਾ ਵਾ ਕਿ ਜਿਵੇਂ ਕਿ ਮੈਂ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਹਾਨੂੰ ਪੰਜਾਬ 'ਚ ਆਉਣ ਦੀ ਆਗਿਆ ਨਹੀਂ ਦਿੱਤੀ ਦਿੱਤੀ ਜਾਵੇਗੀ। ਪਹਿਲੀ ਗੱਲ ਤਾਂ ਮੈਂ ਨਾ ਬਿਹਾਰ ਕਿਹਾ ਸ਼ਬਦ, ਨਾ ਮੈਂ ਯੂਪੀ ਕਿਹਾ। ਕੁਝ ਅਖਬਾਰਾਂ ਨੇ ਵੀ ਪਹਿਲਾਂ ਚੰਦ ਦਿਨ ਲਿਖਿਆ, ਮੇਰੇ ਵਿਰੋਧੀਆਂ ਨੇ ਵੀ ਮੇਰੇ ਤੇ ਇਦਾਂ ਦੇ ਇਲਜ਼ਾਮ ਲਾਏ। ਅਨਫੋਰਚੂਨੇਟਲੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਇਸ ਲੈਵਲ ਤੇ ਕਹਿਣਾ, ਮੇਰਾ ਖਿਆਲ ਹੈ ਕਿ ਉਹਨਾਂ ਨੇ ਪੂਰੇ ਮਸਲੇ ਨੂੰ ਅੰਡਰਸਟੈਂਡ ਨਹੀਂ ਕੀਤਾ। ਉਹਨਾਂ ਦੀ ਆਪਣੀ ਸਟੇਟ ਗੁਜਰਾਤ ਵਿੱਚ ਵੀ ਕਾਨੂੰਨ ਹੈ, ਕੋਈ ਵੀ ਨਾਨ ਗੁਜਰਾਤੀ ਬਿਨਾਂ ਕਿਸੇ ਸ਼ਰਤਾਂ ਪੂਰੀਆਂ ਕੀਤੇ ਉੱਥੇ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ, ਉੱਥੇ ਵੋਟਰ ਨਹੀਂ ਬਣ ਸਕਦਾ, ਉੱਥੇ ਉਹ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਔਰ ਇਕੱਲਾ ਗੁਜਰਾਤ ਨਹੀਂ, ਹੁਣ ਉੱਤਰਾਖੰਡ ਵਿੱਚ ਵੀ bjp ਨੇ ਇਹ ਲਾਅ ਬਣਾ ਦਿੱਤਾ। ਪੰਜਾਬ 'ਚ ਅਸੀਂ ਇਸ ਕਰਕੇ ਲਾਅ ਮੰਗ ਰਹੇ ਹਾਂ ਕਿਉਂਕਿ ਸਾਡੇ ਤਿੰਨ ਕਰੋੜ ਆਬਾਦੀ ਚੋਂ ਅਪਰੋਕਸੀਮੇਟਲੀ ਸੱਤਰ ਪਝੱਤਰ ਲੱਖ ਸਾ- ਸਾਡਾ ਜਿਹੜਾ ਪੰਜਾਬੀ ਆ, ਉਹ ਵਿਦੇਸ਼ਾਂ ਵਿੱਚ ਜਾ ਚੁੱਕਾ ਵਾ। ਸਾਡਾ ਆਇਡੈਂਟੀਟੀ ਕ੍ਰਾਈਸਿਸ ਹੋ ਰਿਹਾ ਵਾ, ਸਾਡੀ ਆਬਾਦੀ ਸ਼ਿਫਟ ਹੋ ਰਹੀ ਹੈ ਬਹੁਤ ਵੱਡੇ ਲੈਵਲ ਤੇ। ਅਗਰ ਅਸੀਂ ਬਿਨਾਂ ਸ਼ਰਤ ਤੋਂ, ਬਿਨਾਂ ਕੰਡੀਸ਼ਨਸ, ਰੈਂਡਮਲੀ ਧੜਾ ਧੜ ਕਰਕੇ ਇੱਥੇ ਲੋਕਾਂ ਨੂੰ ਪੰਜਾਬ ਵਿੱਚ ਆ ਕੇ ਤੇ ਆਉਣ ਦਿੱਤਾ, ਉਹ ਸਾਡੀਆਂ ਨੌਕਰੀਆਂ ਖਾ ਜਾਣਗੇ ਔਰ ਸਾਡੀ ਜਿਹੜੀ ਆਇਡੈਂਟੀਟੀ ਆ, ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਸਿੱਖ ਇਕੱਲੀ ਇੱਕ ਪੰਜਾਬ ਦੇ ਵਿੱਚ ਮੈਜੋਰਿਟੀ 'ਚ ਨੇ। ਹੌਲੀ ਹੌਲੀ ਸਾਡੀ ਪੱਗ ਵੀ ਗਾਇਬ ਹੋ ਜਾਊਗੀ, ਸਾਡੀ ਜ਼ੁਬਾਨ ਵੀ ਗਾਇਬ ਹੋ ਜਾਊ, ਸਾਡਾ ਸੱਭਿਆਚਾਰ ਵੀ ਗਾਇਬ ਹੋ ਜਾਊਗਾ। ਇਹ ਮੈਂ ਐਗਜ਼ੈਕਟਲੀ ਕਿਹਾ ਔਰ ਮੈਂ ਆਪਣੇ ਬਿਆਨ ਤੇ ਖੜਾ ਵਾਂ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਉਣਾ ਚਾਹੀਦਾ ਵਾ ਜਿਹਦੇ 'ਚ ਕੋਈ ਵੀ ਗੈਰ ਪੰਜਾਬੀ ਆਵੇ, ਉਹ ਸ਼ਰਤਾਂ ਪੂਰੀਆਂ ਕਰੇ, ਉਹ ਜੀ ਸਦਕੇ ਇੱਥੇ ਰਵੇ, ਉਹ ਵੋਟਰ ਬਣੇ, ਨੌਕਰੀ ਕਰੇ, ਪਰ ਜਦ ਤੱਕ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ, ਉਹ ਪੈਸੇ ਕਮਾਵੇ, ਆਪਣੇ ਪਰਿਵਾਰ ਪਾਲੇ, ਉਹ ਪੱਕੇ ਤੌਰ ਤੇ ਨਾਗਰਿਕ ਨਹੀਂ ਬਣਨਾ ਚਾਹੀਦਾ। ਭਗਵੰਤ ਮਾਨ ਨੇ ਇੱਥੋਂ ਵੀ ਅੱਗੇ ਇੱਕ ਥੋੜਾ ਜਿਹਾ ਕੀ ਕਹਿੰਦੇ ਆ ਕਿ ਹਾਸੋਹੀਣਾ ਬਿਆਨ ਦਿੱਤਾ ਕਿ ਖਹਿਰਾ ਸਾਹਿਬ ਬਾਹਰਲਿਆਂ ਨੂੰ ਕਿਉਂ ਰੋਕਦੇ ਨੇ, ਸਾਡੇ ਵੀ ਬੱਚੇ ਕੈਨੇਡਾ ਅਮਰੀਕਾ ਜਾਂਦੇ ਨੇ। ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਕੈਨੇਡਾ ਤੇ ਅਮਰੀਕਾ 'ਚ ਉਹ ਨਾਗਰਿਕਤਾ ਐਵੇਂ ਦੇ ਦਿੰਦੇ ਆ? ਉਹਨਾਂ ਦੀਆਂ ਪੂਰੀਆਂ ਸ਼ਰਤਾਂ ਨੇ। ਪਹਿਲੀ ਸ਼ਰਤ ਹੈ ਕਿ ਪਾਸਪੋਰਟ ਦਿਖਾਓ, ਫਿਰ ਹੈਗਾ ਵੀਜ਼ਾ ਦਿਖਾਓ, ਫਿਰ ਜੇ ਪੀਆਰ ਲੈਣੀ ਆ ਉਹਦੀ ਤਿੰਨ ਚਾਰ ਸਾਲ ਦਾ ਪ੍ਰੋਸੈਸ ਹੈ, ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਾ ਕੇ ਫਿਰ ਆਪਣੀ ਨਾਗਰਿਕਤਾ ਦਿੰਦੇ ਨੇ। ਬਿਲਕੁਲ ਉਹੀ ਮੈਂ ਕਹਿ ਰਿਹਾ ਕਿ ਕੈਨੇਡਾ ਅਮਰੀਕਾ ਦੀ ਤਰਜ਼ ਵਾਂਗੂ ਜਿੱਦਾਂ ਉਹ ਆਪਣੀਆਂ ਸ਼ਰਤਾਂ ਪੂਰੀਆਂ ਕਰਵਾਉਂਦੇ ਨੇ, ਜਾਂ ਹਿਮਾਚਲ, ਉੱਤਰਾਖੰਡ, ਗੁਜਰਾਤ। ਸੋ ਇਹਦੇ ਵਿੱਚ ਮੈਂ ਗਲਤ ਤਾਂ ਕੁਝ ਨਹੀਂ ਕਹਿ ਰਿਹਾ, ਮੈਂ ਤਾਂ ਸਿਰਫ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਪੰਜਾਬ ਦੀ ਬਚਾਉਣ ਨੂੰ ਇਹ ਗੱਲ ਨੂੰ ਮੈਂ ਪ੍ਰਪੋਜ਼ ਕੀਤਾ। ਇਹਨੂੰ ਮਿਸਅੰਡਰਸਟੈਂਡ ਕਰ ਰਹੇ ਸਾਰੇ ਔਰ ਕੁਝ ਸਿਲੈਕਟਿਵਲੀ ਮੀਡੀਆ ਇਸ ਨੂੰ ਜਾਣਬੁੱਝ ਕੇ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਮੈਂ ਕਿਹਾ ਨਾ ਕਿ ਉਹ ਜਦ ਮੈਂ ਯੂਪੀ ਬਿਹਾਰ ਦਾ ਮੈਂ ਕਿਹਾ ਹੀ ਨਹੀਂਗਾ, ਮੈਂ ਸ਼ਬਦ ਵਰਤ ਰਿਹਾ ਪਹਿਲੇ ਦਿਨ ਤੋਂ ਗੈਰ ਪੰਜਾਬੀ, ਔਰ ਗੈਰ ਹਿਮਾਚਲੀ ਹਿਮਾਚਲ 'ਚ ਨਹੀਂ ਜਾ ਸਕਦਾ, ਗੈਰ ਗੁਜਰਾਤੀ ਗੁਜਰਾਤ 'ਚ ਨਹੀਂ ਜਾ ਸਕਦਾ, ਗੈਰ ਉੱਤਰਾਖੰਡੀ ਉੱਤਰਾਖੰਡ 'ਚ ਨਹੀਂ ਜਾ ਸਕਦਾ। ਅਗਰ ਪੰਜਾਬ ਵੀ ਆਪਣਾ ਕਾਨੂੰਨ ਬਣਾ ਕੇ ਆਪਣੀ ਜ਼ੁਬਾਨ ਤੇ ਆਪਣੀ ਹੋਂਦ ਬਚਾ ਲੂਗਾ, ਇਹਦੇ 'ਚ ਮਾੜਾ ਕੀ ਕਰ ਰਿਹਾ ਮੈਂ?
ਬਾਹਰ ਵਾਲੇ ਜਿਹੜੇ ਜਿਹੜੇ ਇੱਥੇ ਰਹਿੰਦੇ ਪੰਜਾਬੀ, ਪੰਜਾਬ 'ਚ ਰਹਿੰਦੇ ਬਾਹਰਲੇ ਪ੍ਰਵਾਸੀ ਨੇ, ਤੁਸੀਂ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਜੀ ਹੁਣ?
ਨਹੀਂ, ਉਹਨਾਂ ਤੇ ਤਾਂ ਦੇਖੋ ਮੈਂ ਜਿਹੜੇ ਆ ਗਏ ਨੇ, ਜਿਹੜੇ ਬਸ ਗਏ ਨੇ, ਜਿਹੜੇ ਵੋਟਰ ਬਣ ਗਏ ਨੇ, ਜਿਨ੍ਹਾਂ ਨੇ ਮਕਾਨ ਲੈ ਲਏ, ਜਿਨ੍ਹਾਂ ਨੇ ਨੌਕਰੀਆਂ ਲੈ ਲਏ, ਉਹਨਾਂ ਨੂੰ ਥੋੜ੍ਹਾ ਮੈਂ ਕਹਿ ਰਿਹਾ। ਮੈਂ ਤਾਂ ਫਰਦਰ ਆਪਣੀ ਆਇਡੈਂਟੀਟੀ ਦੀ ਪ੍ਰੋਟੈਕਸ਼ਨ ਲਈ ਆਉਣ ਵਾਲੇ ਸਮੇਂ 'ਚ ਜਾਂ ਤਾਂ ਹੋਵੇ ਨਾ ਕਿ ਇਕੱਲਾ ਮੈਂ ਕਹਿ ਰਿਹਾ ਕਿ ਪੰਜਾਬ ਬਣਾਓ, ਜਦ ਦੂਜੇ ਸੂਬਿਆਂ ਵਿੱਚ ਪਹਿਲਾਂ ਬਣਿਆ ਤੇ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਦੇ ਆਪਣੇ ਸੂਬੇ ਵਿੱਚ ਬਣਿਆ ਹੋਇਆ ਵਾ, ਉਹ ਕਿਉਂ ਇਹ ਓਪੋਜ਼ ਕਰ ਰਹੇ ਨੇ? ਪਹਿਲਾਂ ਤਾਂ ਗੁਜਰਾਤ ਵਿੱਚ ਹਟਾ ਦੇਣ। ਅੱਛਾ, ਸਿੱਖਾਂ ਨੂੰ ਗੁਜਰਾਤ ਵਿੱਚੋਂ ਕੱਢਿਆ ਹੋਇਆ ਵਾ। ਤੁਹਾਨੂੰ ਪਤਾ ਵਾ ਕਿ ਕੱਛ ਦੀ ਜ਼ਮੀਨ ਜਦੋਂ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਦਾਂ ਦਾ ਰਕਬਾ ਵਾ, ਮੈਂ ਪੰਜਾਬੀਆਂ ਨੂੰ ਆਵਾਜ਼ ਦਿੰਦਾ ਕਿ ਆਣ ਕੇ ਸਾਡੀ ਜ਼ਮੀਨਾਂ ਆਬਾਦ ਕਰੋ। ਉਹ ਪੰਜਾਬ ਚੋਂ ਬਹੁਤ ਸਾਰੇ ਸਿੱਖਾਂ ਨੇ ਜਾ ਕੇ ਕੱਛ ਇਲਾਕੇ ਵਿੱਚ ਗੁਜਰਾਤ 'ਚ ਇੰਨੀ ਮਿਹਨਤ ਕਰਕੇ ਜ਼ਮੀਨਾਂ ਆਬਾਦ ਕੀਤੀਆਂ ਤੇ ਗੁਜਰਾਤ ਗਵਰਨਮੈਂਟ ਨੇ ਇੱਕ ਹੁਕਮ ਨਾਲ ਸਿੱਖਾਂ ਤੋਂ ਜ਼ਮੀਨਾਂ ਖੋਹ ਲਈਆਂ। ਉਹ ਹਾਈ ਕੋਰਟ ਗਏ, ਹਾਈ ਕੋਰਟ ਨੇ ਉਹਨਾਂ ਦੀ ਉਹਨਾਂ ਦੀਆਂ ਜ਼ਮੀਨਾਂ ਬਹਾਲ ਕਰਤੀਆਂ। bjp ਦੀ ਗਵਰਨਮੈਂਟ ਸੁਪਰੀਮ ਕੋਰਟ ਗਈ ਹੋਈ ਆ ਕਿ ਇਹ ਜ਼ਮੀਨਾਂ ਬਹਾਲ ਨਹੀਂ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਦੱਸੋ ਮੋਦੀ ਸਾਹਿਬ ਕਰੈਕਟ ਨੇ ਕਿ ਖਹਿਰਾ ਠੀਕ ਹੈ?